ਏਰੀਆ ਸੀ ਤੇ ਕੀ ਗੱਲਬਾਤ ਹੋਈ ਤੇ
ਮੇਰਾ ਜੀ ਨਬੀਪੁਰ ਮੇਰਾ ਪਿੰਡ ਵਾ ਜੀ, ਇਹ ਨਬੀਪੁਰ ਕਲੋਨੀ ਪੈਂਦੀ, ਪਰਮਜੀਤ ਮੇਰਾ ਨਾਮ ਆ। ਅਸੀਂ ਪਿੱਛੋਂ ਸਕੂਟਰੀ 'ਤੇ ਆ ਰਹੇ ਸੀ ਨਾ, ਅਚਾਨਕ ਇੱਧਰ ਜਾ ਰਹੇ ਸੀਗੇ ਵੀ ਜਾਂਦੇ ਇੱਧਰ ਮੇਲਾ ਕਿਤੇ ਲੱਗਾ ਤੇ ਮੇਲੇ ਮੇਲਾ ਤੇ ਬੰਦ ਪਿਆ ਸੀਗਾ, ਇੱਧਰ ਨੂੰ ਛੰਨਿਆ ਰੋਡ ਜਾਂਦੇ ਹਾਂ। ਅਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਅਤੇ ਉੱਧਰੋਂ ਗੱਡੀ ਆ ਰਹੀ ਸੀ, ਦੋਨੋਂ ਆਪਸ 'ਚ ਕ੍ਰਾਸਿੰਗ ਕਰਦੇ ਪਏ ਸੀ। ਗੱਡੀ ਕ੍ਰਾਸਿੰਗ ਕਰਦੇ ਪਏ ਅਤੇ ਦੱਸਦੇ ਮੁੰਡੇ ਵੀ ਟਰੱਕ ਵਾਲੇ ਨੇ ਸ਼ਾਰਟ ਸਾਈਡ ਮਾਰੀ ਆ, ਅਤੇ ਅਸੀਂ ਤਾਂ ਦੇਖਿਆ ਸਾਈਡ ਨਹੀਂ ਮਾਰੀ, ਯਕਦਮ ਗੱਡੀ ਇਹਨਾਂ ਕੋਈ ਜਾਂ ਸਾਂਭੀ ਨਹੀਂ ਗਈ, ਗੱਡੀ ਫਾਸਟ ਸੀ ਅਤੇ ਪਲਟੀ ਵੱਜੀ। ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ, ਵਲਾ ਟੁੱਟ ਗਿਆ, ਉਸ ਤੋਂ ਬਾਅਦ ਸਿੱਧਾ ਦਰੱਖਤ 'ਤੇ ਚੜ੍ਹ ਗਈ ਗੱਡੀ, ਅਗਲੇ ਸ਼ੀਸ਼ੇ ਟੁੱਟ ਗਿਆ ਅਤੇ ਮੁੰਡੇ ਅੱਗੋਂ ਨਿਕਲਦੇ ਹੌਲੀ ਹੌਲੀ ਨਿਕਲਦੇ ਆ। ਜਦੋਂ ਮੁੰਡਿਆਂ ਨੂੰ ਕੱਢਣ ਲੱਗੇ, ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ, ਸੱਟਾਂ ਸੁੱਟਾਂ ਲੱਗੀਆਂ, ਬਚਾਅ ਹੋ ਗਿਆ ਵਾ। ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਇਹਨਾਂ ਨੂੰ ਅਤੇ ਸਭ ਠੀਕ ਠਾਕ ਆ। ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੱਡੀ ਦਾ ਟਾਇਰ ਖੁੱਲ੍ਹ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਏ ਆ। ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ। ਉਹ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਗਏ, ਇੱਕ ਸਾਈਡ 'ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ, ਪਰ ਪਤਾ ਲੱਗਾ ਨਹੀਂ ਕਿੱਦਾਂ ਗੱਡੀ ਯਕਦਮ ਹੀ ਮਤਲਬ ਕਿ ਇੱਕ ਸਾਈਡ ਨੂੰ ਗੱਡੀ ਚੱਲ ਗਈ ਆ।
ਕਿੰਨੇ ਮੁੰਡੇ ਸੀ? ਕਿੰਨੀ ਸਪੀਡ ਤੇ ਕਿੰਨੀ ਗੱਡੀ ਸੀ, ਕਿੰਨੇ ਮੁੰਡੇ ਵਿੱਚ?
ਚਾਰ ਮੁੰਡੇ ਹੈਗੇ ਸੀ। ਹਾਂਜੀ।
ਸਪੀਡ ਕਿੰਨੀ ਕੀ ਗੱਡੀ ਦੀ?
ਸਪੀਡ ਸੌ ਦੀ ਸਪੀਡ 'ਤੇ ਹੋ ਗਈ ਗੱਡੀ ਜੀ, ਸੌ ਦੀ ਹੈਗੀ ਜੀ, ਜਿਹਨੇ ਵਲਾ ਟਰਾਂਸਫਾਰਮਰ ਤੁਹਾਡੇ ਸਾਹਮਣੇ ਪੁੱਟਤਾ ਵਾ ਅਤੇ ਫਾਸਟ ਤਾਂ ਹੋ ਗਈ ਇੱਦਾਂ ਤੁਹਾਨੂੰ ਪਤਾ ਵੀ।
ਬਾਕੀ ਚਾਰਾਂ ਮੁੰਡੇ ਸ- ਸੱਟਾਂ ਮਾਮੂਲੀ ਸੱਟਾਂ ਲੱਗੀਆਂ ਜਾਂ ਜ਼ਿਆਦਾ ਲੱਗੀਆਂ?
ਹਾਂ, ਇੱਕ ਤੇ ਲੱਗੀ ਆ, ਸਿਰ 'ਤੇ ਲੱਗੀ ਆ, ਨੱਕ 'ਤੇ ਲੱਗੀ ਆ, ਬਚਾਅ ਹੋ ਗਿਆ, ਯਾਨੀ ਕਿ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਬਚਾਅ ਹੋ ਗਿਆ ਵਾ, ਠੀਕ ਠਾਕ ਨੇ ਉੱਦਾਂ। ਹਾਂਜੀ।
ਭਾਜੀ, ਇਹ ਕਿਹੜਾ ਰੋਡ ਹੈ ਤੇ ਕੀ ਇੱਥੇ ਗੱਲਬਾਤ ਹੋਈ ਆ?
ਇਹ ਬਾਈਪਾਸ ਨਬੀਪੁਰ ਰੋਡ ਵੱਜਦਾ। ਇਹ ਇਨਫੋਰਮੇਸ਼ਨ ਆਈ ਸੀ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ। ਅਸੀਂ ਪੁੱਜੇ ਆ, ਮੌਕੇ ਤੇ ਪੁੱਜੇ, ਆ ਕੇ ਵੇਖਿਆ ਵਾ, ਹਾਲਾਤ ਵੇਖੇ ਨੇ, ਪਤਾ ਇਹ ਗੱਲ ਲੱਗਾ ਵੀ ਗੱਡੀ ਓਵਰ ਸਪੀਡ ਆ ਰਹੀ ਸੀ, ਜਿਹੜੀ ਗੱਡੀ ਕੰਟਰੋਲ ਇਹਨਾਂ ਕੋ ਨਹੀਂ ਹੋ ਸਕੀ ਤੇ ਬ- ਖੰਭੇ ਦੇ ਵਿੱਚ ਜਾ ਵੱਜੀ ਆ, ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ ਤੇ ਅਚਾਨਕ ਗੱਡੀ ਵੱਜ ਗਈ ਆ। ਹੋਰ ਕੋਈ ਜ- ਜਾਨੀ ਨੁਕਸਾਨ ਨਹੀਂ, ਕੋਈ ਕਰੀਬ ਇੱਕ ਘੰਟਾ ਦੇ ਕਰੀਬ ਹੋ ਗਿਆ।
ਇਹ 'ਚ ਕਿੰਨੇ ਬੰਦੇ ਸ- ਤੇ ਕਿੰਨੇ ਬੰਦੇ ਸਵਾਰ ਸੀ ਇਹਦੇ ਵਿੱਚ?
ਇਹਦੇ ਕੋਈ ਕਰੀਬ ਤਿੰਨ ਚਾਰ ਲੜਕੇ ਦੱਸਦੇ ਨੇ ਹੈਗੇ ਸੀ ਸਵਾਰ, ਤੇ ਜਿਹੜੇ ਮਾੜੀ ਮੋਟੀਆਂ ਘਰੀਟਾਂ ਲੱਗੀਆਂ ਵਾ, ਪਤਾ ਲੱਗਾ ਵੀ ਬੱਬਰੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ।
ਕੋਈ ਨਾਂ ਪਤਾ ਲੱਗ ਪਤਾ ਕਿਹੜੇ ਕਿਹੜੇ ਬੰਦੇ ਹੈਗੇ?
ਨਾਂ ਦਾ ਨਹੀਂ ਕੋਈ ਪਤਾ, ਇੱਕ ਲੜਕੇ ਦੇ ਨਾਂ ਦਾ ਪਤਾ ਲੱਗਾ ਵਾ, ਪ੍ਰਿੰਸ ਨਾਂ ਦਾ ਲੜਕਾ ਜਿਹੜਾ ਦੀਨਾ ਨਗਰ ਦਾ ਰਹਿਣ ਵਾਲਾ ਵਾ, ਤੇ ਬਾਕੀ ਜਾ ਕੇ ਵੈਰੀਫਾਈ ਵੀ ਕਰਦੇ ਆ ਕਿਉਂ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ, ਕਿਉਂ ਵੱਜੀ ਹੈ।
ਇਹ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀ ਤੇ ਟੋਟਲੀ ਵਾਹਵਾ ਹੀ ਨੁਕਸਾਨ ਹੋ ਚੁੱਕਾ ਇਹਦਾ।
ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦਾਤਰ ਦੂਤਰ ਹਥਿਆਰ ਹਥਿਊਰ ਪਏ ਸੀਗੇ?
ਨਹੀਂ, ਗੱਡੀ ਦੇ ਵਿੱਚ ਕੋਈ ਦਾਤਰ ਹਥਿਆਰ ਨਹੀਂ ਮਿਲਿਆ ਸਾਨੂੰ। ਮੈਂ ਸਾਰੀ ਸਰਚ ਕੀਤੀ ਆ, ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਹਥਿਊਰ ਨਹੀਂ ਮਿਲਿਆ ਵਿੱਚ।
ਅਜੇ ਤੱਕ ਕੁਛ ਨਹੀਂ ਮਿਲਿਆ।